ਆਪਾਂ ਅੱਜ ਲੜੀਵਾਰ ਵਿਆਖਿਆ ਤੋਂ ਅਲੱਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਕ ਚਾਰ ਸੌ ਪਚਾਸੀ ਤੇ ਸੁਭਾਈਮਾਨ ਭਗਤ ਨਾਮਦੇਵ ਜੀ ਦਾ ਇੱਕ ਸ਼ਬਦ ਹੈ, ਇਸ ਨੂੰ ਵਿਚਾਰਨ ਦੀ ਕੋਸ਼ਿਸ਼ ਕਰਦੇ ਹਾਂ। ਸ਼ਬਦ ਦਾ ਹੈਡਿੰਗ ਹੈ ਆਸਾ, ਮਤਲਬ ਆਸਾ ਰਾਗ ਵਿੱਚ ਭਗਤ ਨਾਮਦੇਵ ਜੀ ਦੀ ਬਾਣੀ। ਆਨੀਅਲੇ ਕੁੰਭ ਪਰਾਈਲੇ ਉਦਕ, ਠਾਕਰ ਕੋ ਇਸ਼ਨਾਨ ਕਰੂੰ। ਮੈਂ ਇੱਕ ਘੜਾ ਲੈ ਲੈਣਾ, ਉਸ ਵਿੱਚ ਪਾਣੀ ਪਾਉਂਦਾ ਹਾਂ, ਜਲ ਪਾਉਂਦਾ ਹਾਂ ਤੇ ਠਾਕਰ ਨੂੰ ਇਸ਼ਨਾਨ ਕਰਾਉਣ ਲੱਗਿਆ ਹਾਂ। ਇੱਕ ਘੜਾ ਪਾਣੀ ਦਾ ਭਰਾ ਭਰਾ ਕੇ ਮੈਂ ਮੂਰਤੀ ਨੂੰ ਇਸ਼ਨਾਨ ਕਰਾਵਾਂ, ਪਰ ਨਾਮਦੇਵ ਜੀ ਕਹਿੰਦੇ ਪ੍ਰਵਾਨ ਨਹੀਂ ਹੈ। ਕਿਉਂ ਨਹੀਂ ਹੈ ਜੀ? ਬਿਆਲੀਸ ਲੱਖ ਜੀ ਜਲ ਮੈਂ ਹੋਤੇ, ਬੀਠਲ ਪਹਿਲਾ ਕਾਏ ਕਰੋ। ਪਾਣੀ ਦੇ ਵਿੱਚ ਤੇ ਪਹਿਲੇ ਬਿਆਲੀ ਲੱਖ ਜੀਵ ਹੈਗੇ ਆ, ਕਿਉਂਕਿ ਪੁਰਾਤਨ ਧਰਮ ਵੀ ਮੰਨਦਾ ਇਸ ਚੀਜ਼ ਨੂੰ ਕਿ ਜੀ ਬਿਆਲੀ ਲੱਖ ਜੀਵ, ਬਿਆਲੀ ਲੱਖ ਜੂਨਾਂ ਪਾਣੀ ਵਿੱਚ ਹੁੰਦੀਆਂ ਨੇ ਤੇ ਬਿਆਲੀ ਲੱਖ ਧਰਤੀ ਤੇ ਹੁੰਦੀਆਂ। ਇਹ ਪੁਰਾਤਨ ਧਰਮ ਦਾ ਥਿਉਰੀ ਹੈ। ਉਸੇ ਨੂੰ ਲੈ ਕੇ ਨਾਮਦੇਵ ਜੀ ਸਾਨੂੰ ਸਮਝਾਉਂਦੇ ਹੈ ਕਿ ਬਿਆਲੀ ਲੱਖ ਐਨੇ ਜੀਵ ਪਾਣੀ ਵਿੱਚ ਨੇ। ਹੁਣ ਦੇਖੋ, ਮੱਛੀਆਂ, ਡੱਡੂ, ਜਿੰਨਾ ਵੀ ਜਾਨਵਰ ਕੋਈ ਪਾਣੀ ਵਿੱਚ ਹੈ, ਉਹ ਆਪਣੀਆਂ ਸਾਰੀਆਂ ਕਿਰਿਆਵਾਂ ਪਾਣੀ ਵਿੱਚ ਹੀ ਕਰ ਰਿਹਾ ਨਾ। ਤੇ ਫਿਰ ਉਹ ਜਦੋਂ ਜਲ ਦੇ ਵਿੱਚ ਹੈ ਤੇ ਫਿਰ ਮੈਂ ਉਸ ਜਲ ਨਾਲ ਆਪਣੀ ਇਸ ਦੇਵਤੇ ਦੀ ਮੂਰਤੀ ਜਾਂ ਪਰਮਾਤਮਾ ਦੀ ਮੂਰਤੀ ਨੂੰ ਕਿਵੇਂ ਮੈਂ ਪਵਿੱਤਰ ਕਰ ਸਕਦਾ? ਭਗਤ ਨਾਮਦੇਵ ਜੀ ਕਹਿੰਦੇ ਐਸਾ ਹੋ ਨਹੀਂ ਸਕਦਾ, ਐਸਾ ਹੋ ਨਹੀਂ ਸਕਦਾ, ਮੁਸ਼ਕਲ ਹੈ ਇਹ। ਜਤਰ ਜਾਉ ਤਤ ਬੀਠਲ ਪਹਿਲਾ, ਮੈਂ ਜਿੱਧਰ ਵੀ ਜਾਵਾਂ, ਜਿੱਧਰ ਵੀ ਮੈਂ ਦੇਖਦਾ, ਉਹ ਮੇਰਾ ਪ੍ਰਭੂ ਨਿਰਲੇਪ ਰੂਪ ਵਿੱਚ ਵਰਤ ਰਿਹਾ, ਵਜੂਦ ਹੈ, ਮੌਜੂਦ ਹੈ, ਮੌਜੂਦਗੀ ਵਿੱਚ ਹੈ, ਉਹਦੇ ਵਿੱਚ ਐਗਜ਼ਿਸਟੈਂਸ ਵਿੱਚ ਹੈ ਸਾਰੇ ਸੰਸਾਰ ਵਿੱਚ। ਮਹਾ ਆਨੰਦ ਕਰੇ ਸਦ ਕੇਲਾ ਰਹਾਉ, ਤੇ ਸਾਰੇ ਜੀਵਾਂ ਵਿੱਚ ਵਿਆਪਕ ਹੋ ਕੇ ਬੜੇ ਆਨੰਦ ਚੋਜ ਤਮਾਸ਼ੇ ਕਰ ਰਿਹਾ ਹੈ, ਰਹਾਉ। ਹੁਣ ਸਾਰੀਆਂ ਪੰਕਤੀਆਂ ਪੜ੍ਹ ਕੇ, ਰਹਾਉ ਪੜ੍ਹ ਕੇ ਕੀ ਸਮਝ ਵਿੱਚ ਪੈਂਦਾ ਹੈ? ਨਾਮਦੇਵ ਜੀ ਕਹਿੰਦੇ ਜਿਸ ਪਰਮਾਤਮਾ ਨੂੰ ਮੈਂ ਮੰਨਦਾ, ਜਿਸ ਮਾਲਕ ਨਾਲ ਮੇਰਾ ਜੁੜਿਆ ਹੋਇਆ, ਉਹ ਤੇ ਸਾਰੇ ਜੀਵਾਂ ਦੇ ਵਿੱਚ ਹੈ, ਸਾਰੇ ਜੀਵਾਂ ਦੇ ਵਿੱਚ ਰਹਿੰਦਾ ਹੈ ਤੇ ਨਿਰਲੇਪ ਰਹਿੰਦਾ ਹੈ ਤੇ ਸਰਵ ਵਿਆਪਕ ਹੈ।
ਹੁਣ ਬਾਪੂ ਨਾਨਕ ਜੀ ਕੀ ਕਹਿੰਦੇ ਆ? ਇੱਕ ਓਮ, ਸਾਰਿਆਂ 'ਚ ਇੱਕੋ ਹੀ ਹੈ। ਉਹ ਵੀ ਇਹੀ ਗੱਲ ਕਹਿੰਦੇ ਆ। ਸੋ ਸੇਮ ਚੀਜ਼ ਹੈ, ਸੇਮ ਵਿਚਾਰ ਨੇ। ਪਰ ਹੁਣ ਜੇ ਮੈਂ ਉਸ ਮਾਲਕ ਦੀ ਇੱਕ ਮੂਰਤੀ ਬਣਾ ਲਵਾਂ ਤੇ ਉਸ ਮੂਰਤੀ ਨੂੰ ਮੈਂ ਪਾਣੀ ਨਾਲ ਇਸ਼ਨਾਨ ਕਰਕੇ ਕਹਾਂ ਕਿ ਮੈਂ ਮਾਲਕ ਦਾ ਇਸ਼ਨਾਨ ਕਰਾ ਰਿਹਾ, ਤੇ ਇਹ ਤੇ ਬਿਆਲੀ ਲੱਖ ਜੀਵ ਪਹਿਲੇ ਹੀ ਹੁੰਦੇ ਆ ਪਾਣੀ ਵਿੱਚ, ਤੇ ਫਿਰ ਮੈਂ ਉਸ ਮਾਲਕ ਨੂੰ ਪਵਿੱਤਰ ਕਿਵੇਂ ਕਰ ਸਕਦਾ, ਉਸ ਮੂਰਤੀ ਨੂੰ ਪਵਿੱਤਰ ਕਿਵੇਂ ਕਰ ਸਕਦਾ? ਹੁਣ ਅਗਲਾ ਸਟੈਪ, ਆਨੀਲੇ ਫੂਲ ਪਰੋਈ ਲੈ ਮਾਲਾ, ਠਾਕੁਰ ਕੀ ਹਉ ਪੂਜ ਕਰੂੰ। ਜੇ ਮੈਂ ਫੁੱਲ ਤੋੜ ਲਵਾਂ ਤੇ ਇਹਨਾਂ ਫੁੱਲਾਂ ਨੂੰ ਤੋੜ ਕੇ ਇਹਨਾਂ ਦੀ ਮਾਲਾ ਪਰੋ ਲਵਾਂ, ਫਿਰ ਵੀ ਮੈਂ ਉਸ ਮਾਲਕ ਨੂੰ ਸੁੱਚੀ ਚੀਜ਼ ਨਹੀਂ ਭੇਟ ਕਰ ਸਕਦਾ, ਕਿਉਂਕਿ ਪਹਿਲੇ ਬਾਤ ਲਈ ਹੈ ਭਵਰੇ, ਬੀਠਲ ਪਹਿਲਾ ਕਾਇ ਕਰੂੰ। ਮੇਰੀ ਇਹ ਪੂਜਾ ਵੀ ਸਫਲੀ ਨਹੀਂ ਹੁੰਦੀ, ਕਿਉਂਕਿ ਫੁੱਲਾਂ ਉੱਤੇ ਤਾਂ ਪਹਿਲਾਂ ਹੀ ਭੌਰਾ ਬੈਠ ਕੇ ਉਹ ਖੁਸ਼ਬੂ ਲੈ ਗਿਆ, ਪਹਿਲਾਂ ਹੀ ਲੈ ਗਿਆ ਖੁਸ਼ਬੂ ਉਹ। ਤੇ ਉਸ ਭੌਰੇ ਦੇ ਵਿੱਚ, ਕਿਉਂਕਿ ਮੇਰਾ ਰਾਮ ਹੈ ਜਿਹੜਾ, ਮੇਰਾ ਪਰਮਾਤਮਾ ਹੈ, ਉਹ ਤੇ ਸਰਵ ਵਿਆਪਕ ਹੈ, ਤੇ ਉਹ ਭੌਰੇ ਵਿੱਚ ਵੀ ਸੀਗਾ, ਉਹ ਤੇ ਖੁਸ਼ਬੂ ਪਹਿਲਾਂ ਹੀ ਲੈ ਗਿਆ। ਹੁਣ ਮੈਂ ਐਵੇਂ ਜੂਠੇ ਹੋਏ ਫੁੱਲ ਭੇਟ ਕਰ ਰਿਹਾ, ਇਹਨਾਂ ਦਾ ਕੀ ਫਾਇਦਾ, ਕਾਹਦੇ ਲਈ ਕਰਾਂ ਐਵੇਂ, ਕੋਈ ਲੋੜ ਨਹੀਂ ਹੈ। ਦੇਖੋ ਕਿੰਨੀ ਤਰਕਪੂਰਨ ਗੱਲਾਂ ਨੇ ਨਾਮਦੇਵ ਜੀ ਦੀਆਂ। ਜਿਹੜਾ ਸਰਵ ਵਿਆਪਕ ਪਰਮਾਤਮਾ ਰਾਮ ਅੱਲਾ ਗੋਡ ਨੂੰ ਸਮਝ ਲਏਗਾ ਨਾ, ਉਹ ਉਹਦਾ ਦਿਮਾਗ ਇਸ ਤਰ੍ਹਾਂ ਹੀ ਖੁੱਲ੍ਹ ਜਾਏਗਾ, ਉਹਦੇ ਵਿਚਾਰ ਬਦਲ ਜਾਣਗੇ। ਉਹ ਰੱਬ ਨੂੰ ਕਿਤੇ ਅਸਮਾਨਾਂ ਤੇ ਨਹੀਂ ਭਾਲਦਾ ਫਿਰਦਾ, ਉਹਨੂੰ ਸਮ-, ਉਹਨੂੰ ਪਤਾ ਲੱਗ ਜਾਂਦਾ ਕਿ ਸਾਰੇ ਵਿਹਾਰ ਵਿੱਚ ਹੀ ਉਹ ਮਾਲਕ ਆਪ ਵਰਤ ਰਿਹਾ। ਹੁਣ ਕਹਿੰਦੇ ਜੇ ਮੈਂ ਫੁੱਲ ਤੋੜ ਕੇ ਉਹਨਾਂ ਦੀ ਮਾਲਾ ਬਣਾ ਕੇ ਆਪਣੀ ਮੂਰਤੀ ਇਸ਼ਟ ਅੱਗੇ ਭੇ-, ਭੇਂਟ ਕਰਾਂ, ਤੇ ਇਹ ਤਾਂ ਪਹਿਲੇ ਹੀ ਉਸ ਮਾਲਕ ਨੇ ਖੁਸ਼ਬੂ ਇਹਦੀ ਮਾਣ ਲਈ ਹੈ, ਹੁਣ ਮੇਰੇ ਭੇਟ ਕਰਨ ਦਾ ਕੀ ਮਤਲਬ ਰਹਿ ਗਿਆ, ਕੋਈ ਰਿਹਾ ਨਹੀਂ। ਆਨੀ ਲੈ ਦੂਧ ਰਿਦਾਈ ਲੈ ਖੀਰੰ, ਠਾਕੁਰ ਕੋ ਨੈਵੇਦ ਕਰੂੰ। ਇੱਥੇ ਇੱਕ ਸ਼ਬਦ ਆਇਆ ਨਵਾਂ, ਨੈਵੇਦ। ਨੈਵੇਦ ਦਾ ਮਤਲਬ ਉਹ ਭੋਜਨ ਜਿਹੜਾ ਕਿਸੇ ਨੇ ਜੂਠਾ ਨਾ ਕੀਤਾ ਹੋਵੇ, ਜਾਣੀ ਪਵਿੱਤਰ ਭੋਜਨ, ਸੁੱਚਾ ਭੋਜਨ। ਆਪਾਂ ਕਹਿੰਦੇ ਆ ਨਾ ਇਹ ਗੱਲ ਵੀ ਸੁੱਚ ਰੱਖ ਕੇ ਆਹ ਕੰਮ ਕਰੋ, ਸੁੱਚ ਰੱਖ ਕੇ ਆਹ ਕੰਮ ਕਰੋ। ਹੁਣ ਨਾਮਦੇਵ ਜੀ ਨੂੰ ਸੁਣੋ ਤੇ ਫਿਰ ਪਤਾ ਲੱਗੇਗਾ ਸੁੱਚ ਤੇ ਹੈ ਹੀ ਨਹੀਂ, ਸਵੱਛਤਾ ਹੈਗੀ ਹੈ। ਸਵੱਛਤਾ ਰੱਖਣਾ ਸਾਡੀ ਡਿਊਟੀ ਹੈ, ਹਾਈਜੀਨਿਕ ਕੰਡੀਸ਼ਨਾਂ ਰੱਖਣੀਆਂ ਜ਼ਰੂਰੀ ਨੇ, ਪਰ ਸੁੱਚਤਾ ਨਹੀਂ ਅਸੀਂ ਰੱਖ ਸਕਦੇ। ਹੁਣ ਆਓ ਕਿਵੇਂ ਸਮਝਾਉਂਦੇ ਹੈ, ਆਨੀ ਲੈ ਦੂਧ ਰਿਦਾਈ ਲੈ ਖੀਰੰ। ਜੇ ਮੈਂ ਦੁੱਧ ਲੈ ਆਵਾਂ ਤੇ ਉਸ ਦੀ ਬਣਾ ਲਵਾਂ ਖੀਰ, ਤੇ ਫਿਰ ਇਸ ਨੂੰ ਸੁੱਚੀ ਸਮਝ ਕੇ ਆਪਣੀ ਇਸ਼ਟ ਮੂਰਤੀ ਅੱਗੇ ਭੇਟ ਕਰਾਂ, ਨਹੀਂ ਪ੍ਰਵਾਨ ਹੋ ਸਕਦੀ। ਹੁਣ ਕਿਉਂ ਨਹੀਂ ਹੋ ਸਕਦੀ ਨਾਮਦੇਵ ਜੀ? ਅਸੀਂ ਸਵਾਲ ਪਰ ਕਰ ਲਈਏ ਨਾਮਦੇਵ ਜੀ ਨੂੰ, ਭਗਤ ਜੀ ਸਾਨੂੰ ਦੱਸੋ, ਗੁਰੂ ਜੀ ਗੁਰੂ ਜੀ ਸਾਨੂੰ ਦੱਸੋ, ਇਹ ਫਿਰ ਕਿਉਂ ਨਹੀਂ ਕਾਮਯਾਬ ਹੋ ਸਕਦੀ ਚੀਜ਼? ਸਮਝਾਉਂਦੇ ਆ ਤਰਕ ਨਾਲ। ਪਹਿਲੇ ਦੂਧ ਬਿਟਾਰਿਓ ਬਛਰੈ, ਬੀਠਲ ਪਹਿਲਾ ਕਾਹੇ ਕਰੂੰ। ਦੁੱਧ ਤੇ ਪਹਿਲਾਂ ਹੀ ਜਦੋਂ ਗਾਂ ਤੋਂ ਦੁੱਧ ਕੱਢਿਆ ਤੇ ਬੱਚਾ ਛੱਡਣਾ ਪਿਆ ਨਾ, ਬੱਚਾ ਛੱਡਿਆ ਤਾਂ ਹੀ ਗਾਂ ਨੇ ਦੁੱਧ ਦਿੱਤਾ ਨਾ। ਇਹਦਾ ਮਤਲਬ ਦੁੱਧ ਤੇ ਫਿਰ ਉਹ ਥਣ ਪਹਿਲਾਂ ਹੀ ਗਾਂ ਦੇ ਜੂਠੇ ਕਰਤੇ ਬੱਚੇ ਨੇ, ਇਹ ਦੁੱਧ ਵੀ ਜੂਠਾ ਕਰਤਾ। ਤੇ ਫਿਰ ਇਹ ਐ ਨੈ ਦੇਵ ਕਿਵੇਂ ਹੋਇਆ? ਇਹ ਜਿਹੜੀ ਮੇਰੀ ਖੀਰ ਹੈ ਇਹ ਫਿਰ ਸੁੱਚੀ ਕਿਵੇਂ ਹੋਈ? ਇਹ ਤੇ ਬੱਚੇ ਦੀ ਬੱਚੇ ਦੀ ਜੂਠੀ ਕਰੀ ਹੋਈ। ਕਿੰਨੇ ਤਰਕਪੂਰਨ ਸਵਾਲ ਨੇ, ਸਾਨੂੰ ਕਰਮ ਕਾਂਡਾਂ ਤੋਂ ਕਿਵੇਂ ਬਚਾਉਂਦੇ ਆ ਭਗਤ ਨਾਮਦੇਵ ਜੀ। ਗੁਰੂ ਜਨਾਂ ਦੇ ਸਾਡੇ ਅਸੀਂ ਆਪਾਂ ਕਹਿੰਦੇ ਨਾ ਰੋਜ਼ ਪੜ੍ਹਦੇ ਤਾਂ ਰੋਜ਼ ਆ, ਸਦਾ ਕੁਰਬਾਨ ਕੀਤਾ ਗੁਰ ਵਿਟੋਂ ਜਿਸ ਦੀਆਂ ਇਹ ਵਡਿਆਈਆਂ। ਗੁਰੂ ਤੋਂ ਕੁਰਬਾਨ ਜਾਈਏ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੋਂ ਕੁਰਬਾਨ ਜਾਈਏ, ਜਿਹੜਾ ਨਿਤ ਸਾਨੂੰ ਰੋਜ਼ ਗਿਆਨ ਦਿੰਦੇ ਆ। ਦੇਖੋ ਕੈਸੇ ਤਰਕਪੂਰਨ ਸਵਾਲ ਨੇ ਇਹ, ਆਪਾਂ ਸੁੱਚ ਰੱਖ ਕੇ ਬਣਾਉਂਦੇ ਆ। ਦੇਖੋ ਜੀ, ਨਹੀਂ ਇੱਕ ਗੱਲ ਜ਼ਰੂਰ ਹੈ ਕਿ ਸਵੱਛਤਾ ਜ਼ਰੂਰੀ ਹੈ। ਇਹ ਨਹੀਂ ਹੈ ਵੀ ਅਸੀਂ ਭੋਜਨ ਬਣਾਉਣ ਲੱਗਿਆਂ ਹੱਥ ਨਾ ਸਾਫ਼ ਕਰੀਏ, ਅਸੀਂ ਕੜਾਹੀ ਨਾ ਮਾਂਜੀਏ, ਅਸੀਂ ਇਹ ਨਾ ਕਰੀਏ, ਉਹ ਸਾਰਾ ਕਰਨਾ ਉਹ ਤੇ ਉਹ ਤੇ ਸਵੱਛਤਾ ਵਾਸਤੇ ਜ਼ਰੂਰੀ ਹੈ, ਸਵੱਛਤਾ ਜ਼ਰੂਰੀ ਹੈ, ਹਾਈਜੀਨਿਕ ਕੰਡੀਸ਼ਨਾਂ ਜ਼ਰੂਰੀ ਨੇ, ਤੇ ਸੁੱਚਤਾ ਨਹੀਂ ਰੱਖੀ ਜਾ ਸਕਦੀ। ਕਿਉਂ? ਕਿਉਂਕਿ ਦੇਖੋ ਕਿੱਡੇ ਪਿਆਰੇ ਸ਼ਬਦ ਸਮਝਾ ਰਹੇ ਹੈ ਕਿ ਇਹ ਦੁੱਧ ਤਾਂ ਪਹਿਲੇ ਬੱਚੇ ਨੇ ਜੂਠਾ ਕੀਤਾ ਹੋਇਆ ਬੱਚੇ, ਤੇ ਇਹ ਹੁਣ ਫਿਰ ਖੀਰ ਸੁੱਚੀ ਹੋ ਨਹੀਂ ਸਕਦੀ। ਤੇ ਐਸ ਕਰਕੇ ਨਾਮਦੇਵ ਜੀ ਕਹਿੰਦੇ ਖਿਆਲ ਕਰਨਾ, ਉਹ ਬੱਚਾ ਪਹਿਲੇ ਹੀ ਦੁੱਧ ਪੀ ਗਿਆ, ਦਾ ਮਤਲਬ ਬੱਚੇ ਵਿੱਚ ਉਹ ਪਰਮਾਤਮਾ ਸੀ, ਉਹਨੇ ਦੁੱਧ ਦਾ ਸਵਾਦ ਤੇ ਪਹਿਲਾਂ ਹੀ ਮਾਣ ਲਿਆ ਉਸ ਮਾਲਕ ਨੇ। ਈਬੈ ਬੀਠਲ ਊਬੈ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਇੱਥੇ ਵੀ ਮਾਲਕ, ਉੱਥੇ ਵੀ ਮਾਲਕ, ਇਹ ਸਾਰੇ ਸੰਸਾਰ ਵਿੱਚ ਕੋਈ ਜਗ੍ਹਾ ਨਹੀਂ ਜਿਹੜੀ ਮਾਲਕ ਤੋਂ ਬਿਨਾਂ ਹੋਵੇ। ਇੱਥੇ ਵੀ ਮਾਲਕ ਹੈ, ਉੱਥੇ ਵੀ ਮਾਲਕ ਹੈ, ਸਾਰੇ ਕਿਤੇ ਮਾਲਕ ਹੈ। ਮਾਲਕ ਤੋਂ ਬਿਨਾਂ ਸੰਸਾਰ ਤੇ ਕੋਈ ਵੀ ਜਗ੍ਹਾ ਖਾਲੀ ਨਹੀਂ ਹੈ। ਕਿੰਨਾ ਪਿਆਰਾ ਬੋਲ ਹੈ ਉਹ, ਪਰਮਾਤਮਾ ਸਾਰੇ ਕਿਤੇ ਹੈ। ਥਾਨ ਥਨੰਤਰ ਨਾਮਾ ਪਰਣਵੈ, ਪੂਰ ਰਹਿਓ ਤੂੰ ਸਰਬ ਮਹੀ। ਥਾਨ ਜਗ੍ਹਾ, ਜਾਨੀ ਮੇਰੇ ਹਿਰਦੇ ਵਿੱਚ, ਥਾਨਾਂਤਰ ਮੇਰੇ ਤੋਂ ਬਾਹਰ ਦੂਜਿਆਂ ਦੇ ਹਿਰਦੇ ਵਿੱਚ ਵੀ, ਪੂਰ ਰਹਿਓ ਤੂੰ ਸਰਬ ਮਹੀ, ਐ ਮੇਰੇ ਮਾਲਕਾ ਤੂੰ ਸਾਰਿਆਂ ਦੇ ਵਿੱਚ ਵਿਆਪਕ ਹੈ। ਨਾਮਾ ਭਰਮ ਹੈ, ਨਾਮਦੇਵ ਜੀ ਨਿਮਰਤਾ ਸਹਿਤ ਦੱਸਦੇ ਹਨ। ਨਾਮਦੇਵ ਜੀ ਕਹਿੰਦੇ ਮੈਂ ਨਿਮਰਤਾ ਸਹਿਤ ਇਹ ਗੱਲ ਦੱਸਦਾ ਹਾਂ ਕਿ ਉਹ ਮੇਰੇ ਹਿਰਦੇ ਵਿੱਚ ਵੀ ਹੈ, ਦੂਜਿਆਂ ਦੇ ਹਿਰਦੇ ਵਿੱਚ ਵੀ ਹੈ, ਸਾਰਿਆਂ ਦੇ ਅੰਦਰ ਉਹ ਵਸਿਆ ਹੋਇਆ ਹੈ ਜੋ ਮਾਲਕ ਹੈ। ਐਸ ਕਰਕੇ ਉਹਨੂੰ ਇੱਕ ਖਾਸ ਜਗ੍ਹਾ ਤੇ ਸਥਾਪਿਤ ਨਹੀਂ ਕੀਤਾ ਜਾ ਸਕਦਾ। ਆਪਾਂ ਗੁਰੂ ਸਾਹਿਬ ਜੀ ਦੀ ਬਾਣੀ ਪੜ੍ਹਦੇ ਹਾਂ, ਜਪਜੀ ਸਾਹਿਬ ਰੋਜ਼ ਪੜ੍ਹਦੇ ਹਾਂ, ਉੱਥੇ ਪੜ੍ਹਿਆ ਹੈਗਾ, ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਸੋਏ। ਦੇਖੋ ਕਿੰਨੀ ਪਿਆਰੀ ਬਾਣੀ ਹੈ, ਪਰ ਅਸੀਂ ਪੜ੍ਹ ਪੜ੍ਹ ਕੇ ਤਾਂ ਆਏ ਜਪਜੀ ਸਾਹਿਬ, ਅੱਜ ਪੜ੍ਹ ਕੇ ਗੁਰਦੁਆਰੇ ਫੇਰ ਆਇਆ, ਪਰ ਸਮਝ ਨਹੀਂ ਆਇਆ ਵੀ ਕੀ ਕਹਿੰਦੇ ਆ ਗੁਰੂ ਜੀ। ਥਾਪਿਆ ਨਾ ਜਾਏ, ਜਾਣੀ ਉਹਨੂੰ ਸਥਾਪਿਤ ਨਹੀਂ ਕੀਤਾ ਜਾ ਸਕਦਾ ਕਿਤੇ। ਕੀਤਾ ਨਾ ਹੋਏ, ਯਾਨੀ ਉਹਨੂੰ ਕ੍ਰੀਏਟ ਨਹੀਂ ਕੀਤਾ ਜਾ ਸਕਦਾ, ਬਣਾਇਆ ਨਹੀਂ ਜਾ ਸਕਦਾ, ਉਹਨੂੰ ਕੋਈ ਰੂਪਾਂ ਰੂਪਾਂਕਣ ਨਹੀਂ ਦਿੱਤਾ ਜਾ ਸਕਦਾ ਮਾਲਕ ਨੂੰ। ਉਹਦਾ ਕੋਈ ਕਿਰਤ ਨਹੀਂ ਬਣਾਈ ਜਾ ਸਕਦੀ, ਉਹਦੀ ਕੋਈ ਫੋਟੋ, ਉਹਦੀ ਕੋਈ ਮੂਰਤੀ, ਉਹਦੀ ਕੋਈ ਬੁੱਤ ਨਹੀਂ ਬਣਾਇਆ ਜਾ ਸਕਦਾ। ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ, ਉਹ ਤੇ ਆਪ ਹੀ ਆਪਣੇ ਆਪ ਵਿੱਚ ਸਭ ਕੁਝ ਕਰ ਰਿਹਾ ਹੈ ਤੇ ਸਾਰੇ ਕਿਤੇ ਹੈ। ਨਿਰੰਜਣ ਪਰ ਨਿਰਲੇਪ ਹੈ, ਇਸ ਸੰਸਾਰ ਵਿੱਚ ਫਸਿਆ ਹੋਇਆ ਨਹੀਂ ਹੈ ਸੰਸਾਰ ਦੇ ਵਿੱਚ। ਯਾਨੀ ਪਰਮ ਸ਼ਕਤੀ, ਸਾਇੰਸ ਵਾਲੇ ਬੱਚੇ ਸਮਝ ਸਕਦੇ ਆ, ਟੋਟਲ ਐਨਰਜੀ ਉਸ ਤੋਂ ਬਣੇ ਆ ਤੇ ਉਹ ਟੋਟਲ ਐਨਰਜੀ ਸਾਰਿਆਂ ਦੇ ਵਿੱਚ ਵਰਤ ਰਹੀ ਹੈ, ਸਾਡੇ ਸਾਰਿਆਂ ਦੇ ਅੰਦਰ ਹੈ ਉਹ, ਅਸੀਂ ਉਹਦੇ ਕਰਕੇ ਤਾਂ ਵਜੂਦ ਵਿੱਚ ਆ। ਜਦੋਂ ਉਹ ਸ਼ਕਤੀ ਨਹੀਂ ਹੋਏਗੀ, ਸਾਡੇ ਸਾਡਾ ਸਰੀਰ ਬਣਿਆ ਕਾਹਦੇ ਨਾਲ? ਕੋਠੜੀਆਂ ਨਾਲ, ਸੈੱਲਾਂ ਨਾਲ ਬਣਿਆ। ਤੇ ਇੰਨੇ ਸੈੱਲ ਨੇ, ਇਹਨਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਹਰ ਇੱਕ ਸੈੱਲ ਇੱਕ ਪੂਰਨ ਜੀਵ ਹੈ। ਦੇਖੋ ਸਾਡੇ ਅੰਦਰ ਕਿੰਨੇ ਜੀਵ ਨੇ, ਕਰੋੜਾਂ ਜੀਵ ਸਾਡੇ ਸਰੀਰ ਦਾ ਦੇ ਵਿੱਚ ਨੇ, ਤਾਂ ਸਾਡਾ ਸਰੀਰ ਬਣਿਆ ਹੋਇਆ ਹੈ। ਤੇ ਇਹ ਕਰੋੜਾਂ ਜੀਵ ਜਦੋਂ ਇਹਨਾਂ ਵਿੱਚ ਤਾਕਤ ਨਹੀਂ ਰਹੇਗੀ, ਇਹ ਨਿਸ਼ਕ੍ਰਿਆ ਹੋ ਜਾਣਗੇ, ਇੱਕ ਸਮਾਪਤ ਹੋ ਜਾਏਗਾ। ਅਸੀਂ ਕਹਿੰਦੇ ਬੰਦਾ ਮਰ ਗਿਆ, ਡੈਡ ਹੋ ਗਿਆ। ਤੇ ਉਹ ਡੈਡ ਨੂੰ ਜਿਹੜਾ ਮਰ ਗਿਆ, ਉਹਨੂੰ ਫਿਰ ਇਸ ਨੇ ਪੁਜਾਰੀ ਨੇ ਚੁੱਕਿਆ ਜੀ, ਇਹਦੀ ਰੂਹ ਹੁੰਦੀ ਹੈ ਜੀ, ਉਹ ਅਸਮਾਨ ਤੇ ਜਾਂਦੀ ਹੈ ਜੀ, ਉਹ ਸਵਰਗ ਜਾਂਦੀ ਹੈ, ਉਹ ਨਰਕ ਜਾਂਦੀ ਹੈ। ਰੂਹ ਹੈ ਕੀ? ਸ਼ਕਤੀ। ਸ਼ਕਤੀ ਦਾ ਇੱਕ ਪੁੰਜ ਹੈ, ਉਸ ਮਾਲਕ ਦਾ ਟੋਟਲ ਸ਼ਕਤੀ ਦਾ ਇੱਕ ਛੋਟਾ ਜਿਹਾ ਹਿੱਸਾ ਹੈ। ਉਹ ਸ਼ਕਤੀ ਸ਼ਕਤੀ ਵਿੱਚ ਰਲ ਜਾਂਦੀ ਹੈ ਬਸ। ਸੋ ਇਸ ਤਰ੍ਹਾਂ ਅਸੀਂ ਬਾਣੀ ਨੂੰ ਪੜ੍ਹੀਏ ਤੇ ਸਾਨੂੰ ਫਿਰ ਇਹਨਾਂ ਵਹਿਮਾਂ ਤੋਂ, ਭਰਮਾਂ ਤੋਂ, ਭੁਲੇਖਿਆਂ ਤੋਂ ਅਸੀਂ ਬਾਹਰ ਨਿਕਲ ਜਾਵਾਂਗੇ, ਸੱਚਾ ਸੁੱਚਾ ਜੀਵਨ ਜਿਵਾਂਗੇ। ਤੇ ਅਸੀਂ ਇਹਨਾਂ ਜਿਹੜਾ ਸਾਨੂੰ ਚੱਕਰਾਂ ਵਿੱਚ ਪਾਇਆ ਜਾ।